ਭਾਰਤ ਵੱਲੋਂ ਪਾਕਿਸਤਾਨ ਤੇ ਸਰਜੀਕਲ ਸਟ੍ਰਾਈਕ ਤੋਂ ਬਾਅਦ ਪੰਜਾਬ ਦੇ ਸਰਹੱਦੀ ਪਿੰਡਾਂ 'ਚ ਜੋ ਤਣਾਅ ਦੀ ਸਥਿਤੀ ਬਣੀ, ਉਸ ਨਾਲ ਲੋਕਾਂ 'ਚ ਅਕਾਲੀ ਬੀਜੇਪੀ ਸਰਕਾਰ ਪ੍ਰਤੀ ਨਾਰਾਜ਼ਗੀ ਵੇਖਣ ਨੂੰ ਮਿਲੀ। ਲੋਕਾਂ ਦੀ ਇਸ ਨਾਰਾਜ਼ਗੀ ਨੂੰ ਵਿਰੋਧੀ ਪਾਰਟੀਆਂ ਕੈਸ਼ ਕਰ ਲੈਣਾ ਚਾਹੁੰਦੀਆਂ ਨੇ। ਇਸੇ ਤਹਿਤ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਸਰਹੱਦੀ ਪਿੰਡਾਂ ਦੀ ਯਾਤਰਾ ਤੇ ਨਿਕਲੇ ਤਾਂ ਦੂਜੇ ਪਾਸੇ ਆਪ ਕਨਵੀਨਰ ਗੁਰਪ੍ਰੀਤ Ghuggi. ਪਿੰਡਾਂ ਦੇ ਲੋਕਾਂ ਨੂੰ ਤਾਂ ਇਹ ਲੀਡਰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੇ ਨੇ, ਪਰ ਇੱਕ ਦੂਜੇ ਤੇ ਨਿਸ਼ਾਨਾ ਲਾਉਣਾ ਵੀ ਨਹੀਂ ਭੁੱਲਦੇ। ਹੁਸ਼ਿਆਰਪੁਰ ਦੇ ਮੁਕੇਰੀਆਂ ਪਹੁੰਚੇ Ghuggi ਤੋਂ ਜਦੋਂ ਕੈਪਟਨ ਦੀ ਯਾਤਰਾ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕੈਪਟਨ ਦੀ ਯਾਤਰਾ ਨੂੰ ਯਾਤਨਾ ਦਾ ਨਾਮ ਦੇ ਦਿੱਤਾ।
ਉਹ ਜਿਹੜੀ ਯਾਤਰਾ ਕਰਨੀ ਹੈ ਕਰ ਲੈਣ, ਹੁਣ ਜਿਹੜੀ ਯਾਤਰਾ ਉਹਨਾਂ ਦੇ ਮੁਕੱਦਰਾਂ 'ਚ ਲਿਖੀ ਹੈ ਉਹੀ ਕਰਨੀ ਪੈਣੀ ਹੈ। ਸੋ ਯਾਤਰਾ ਦੇ ਨਾਂ ਤੇ ਜਿਹੜੀ ਯਾਤਨਾ ਪੰਜਾਬ ਨੂੰ ਦਿੱਤੀ ਗਈ ਹੈ ਇੰਨੇ ਸਾਲ, ਸਾਡੀ ਲੜਾਈ ਉਸ ਯਾਤਨਾ ਦੇ, ਉਸ ਪੀੜਾ ਦੇ ਖਿਲਾਫ ਹੈ। ਤੁਸੀਂ ਇਹ ਦੇਖ ਲਓ ਕਿ ਪਹਿਲੋਂ ਕਾਫੀ ਵਿਦ ਕੈਪਟਨ ਸ਼ੁਰੂ ਕੀਤੀ ਸੀ, ਉਸ ਕਾਫੀ ਦੀ ਲੋਕਾਂ ਨੇ ਲੱਸੀ ਬਣਾਤੀ ਸੀ। ਤੇ ਇਹ ਮੁਹਿੰਮਾਂ, ਇਹ ਜਿਹੜੇ ਨਵੇਂ-ਨਵੇਂ ਐਕਸਪੈਰੀਮੈਂਟ ਨੇ ਪੰਜਾਬ ਦੇ ਵਿੱਚ ਫੇਲ ਹੋ ਚੁੱਕੇ ਨੇ। ਉਹਨਾਂ ਦਾ ਕਰੈਕਟਰ ਇਹ ਸਾਰੇ ਪੋਲੀਟੀਕਲ ਲੀਡਰਾਂ ਦਾ ਸਾਹਮਣੇ ਆ ਚੁੱਕਾ ਹੈ। ਹੁਣ ਇੱਕ ਦੂਸਰੇ ਨੂੰ ਬਚਾਉਣ ਤੇ ਲੱਗੇ ਨੇ।